Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਨੇ ਸੁਖਪਾਲ ਖਹਿਰਾ ਦੇ ਖੋਲ੍ਹਤੇ ਕੱਚੇ ਚਿੱਠੇ, ਗੁੱਸੇ 'ਚ ਸੁਣਾਈਆਂ ਖਰੀਆਂ ਖਰੀਆਂ। ਅੱਜ ਪੰਜਾਬ ਆਉਣਗੇ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ, ਕਾਂਗਰਸ ਦੀਆਂ ਪੰਜ ਵੱਡੀਆਂ ਰੈਲੀਆਂ ਦਾ ਕੀਤਾ ਫੈਸਲਾ। ਮੁੱਖ ਮੰਤਰੀ bhagwant mann ਬਾਰੇ ਗੁੱਸੇ 'ਚ ਬੋਲੇ ਪੀਐਮ ਮੋਦੀ, ਬਣਾਈ ਰੇਲ। ਕਿਸਾਨਾਂ ਵੱਲੋਂ ਹੋ ਰਹੇ ਵਿਰੋਧ ਤੇ ਭਾਵੁਕ ਹੋਏ ਹੰਸਰਾਜ ਹੰਸ, ਕਿਹਾ ਜੇ 1 ਜੂਨ ਤੱਕ ਜਿੰਦਾ ਰਿਹਾ ਤਾਂ ਮਿਲਾਂਗਾ। ਪੰਜਾਬ ਲਈ ਰਾਹਤ ਭਰੀ ਖਬਰ, ਬਾਰਿਸ਼ ਤੋੜੇਗੀ ਰਿਕਾਰਡ। 1 ਜੂਨ ਤੋਂ ਪਹਿਲਾਂ ਕਰ ਲਓ ਇਹ ਕੰਮ, ਨਹੀਂ ਤਾਂ ਬੰਦ ਹੋ ਜਾਵੇਗਾ ਗੈਸ ਕਨੈਕਸ਼ਨ ਤੇ ਨਾ ਹੀ ਮਿਲੇਗੀ ਸਬਸਿਡੀ। ਪੰਜਾਬ ਦੇ ਮੁੱਖ ਮੰਤਰੀ bhagwant mann ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਲਈ ਚੋਣ ਪ੍ਰਚਾਰ ਕਰਨ ਪਹੁੰਚੇ। ਇਸ ਮੌਕੇ ਸੀਐਮ ਮਾਨ ਨੇ ਭੁਲੱਥ ਵਿਖੇ ਜਨਸਭਾ ਨੂੰ ਸੰਬੋਧਨ ਕਰਦਿਆਂ ਕਾਂਗਰਸੀ ਆਗੂ ਤੇ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਗਰੰਟੀ ਦਿੰਦਾ ਹਾਂ ਕਿ ਉਹ ਤੁਹਾਡੇ ਵਿਧਾਇਕ ਰਹਿਣਗੇ, ਕਿਉਂਕਿ ਅਸੀਂ ਉਹਨਾਂ ਨੂੰ ਸੰਗਰੂਰ ਤੋਂ ਹਰਾ ਕੇ ਫੇਰ ਇੱਥੇ ਵਾਪਸ ਭੇਜਾਂਗੇ। ਉਹਨਾਂ ਨੇ ਕਿਹਾ ਕਿ ਸੁਖਪਾਲ ਖਹਿਰਾ ਖੁਦ ਚੋਣਾਂ ਜਿੱਤਣ ਲਈ ਕਿਤੇ ਨਹੀਂ ਜਾਂਦੇ, ਉਹ ਕਿਸੇ ਨੂੰ ਹਰਾਉਣ ਜਾਂ ਜਿਤਾਉਣ ਲਈ ਮਿਲੀ ਭੁਗਤ ਤਹਿਤ ਜਾਂਦੇ ਹਨ। ਪਿਛਲੀ ਵਾਰ ਉਹ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਲਈ ਬਠਿੰਡਾ ਤੋਂ ਚੋਣ ਲੜੇ ਸਨ, ਇਸ ਦੇ ਲਈ ਉਹਨਾਂ ਨੂੰ ਕਾਫੀ ਪੈਸਾ ਮਿਲਿਆ ਸੀ। ਉਹਨਾਂ ਨੇ ਕਿਹਾ ਕਿ ਜੇਕਰ ਸੁਖਪਾਲ ਸਿੰਘ ਖਹਿਰਾ ਨੇ 2 ਨੰਬਰ ਦੇ ਕੰਮ ਕੀਤੇ ਅਤੇ ਭ੍ਰਿਸ਼ਟਾਚਾਰ ਨਹੀਂ ਕੀਤਾ ਤਾਂ ਉਹਨਾਂ ਕੋਲ ਇੰਨੀ ਜ਼ਮੀਨ ਅਤੇ ਪੈਸਾ ਕਿੱਥੋਂ ਆਇਆ ਹੈ। ਸੀਐਮ ਮਾਨ ਨੇ ਭੁਲੱਥ ਦੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਹੁਣ ਤੁਸੀਂ ਉਹਨਾਂ ਨੂੰ ਵਿਧਾਇਕ ਤੋਂ ਵੀ ਹਟਾ ਦਿਓ ਤਾਂ ਜੋ ਉਹ ਤੁਹਾਨੂੰ ਛੱਡਣ ਦਾ ਮਤਲਬ ਚੰਗੀ ਤਰ੍ਹਾਂ ਜਾਣ ਸਕਣ। ਸੀਐਮ bhagwant mann ਨੇ ਸੁਖਪਾਲ ਖਹਿਰਾ ਤੇ ਆਪਣੀ ਮੋਟਰ ਦੀ ਬਿਜਲੀ ਸਬਸਿਡੀ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਦੋਸ਼ ਲਾਉਂਦਿਆਂ ਕਿਹਾ ਕਿ ਲੋਕਾਂ 'ਚ ਚੰਗਾ ਅਕਸ ਬਣਾਉਣ ਲਈ 15 ਮਾਰਚ 2018 ਨੂੰ ਸੁਖਪਾਲ ਖਹਿਰਾ ਨੇ ਬਿਜਲੀ ਬੋਰਡ ਨੂੰ ਪੱਤਰ ਲਿਖਿਆ ਸੀ, ਜਿਸ ਵਿੱਚ ਉਹਨਾਂ ਕਿਹਾ ਕਿ ਰਾਮਗੜ੍ਹ ਵਿੱਚ ਮੇਰੀਆਂ 10 ਮੋਟਰਾਂ ਦੀ ਬਿਜਲੀ ਸਬਸਿਡੀ ਖਤਮ ਕੀਤੀ ਜਾਵੇ, ਮੈਂ ਸਬਸਿਡੀ ਨਹੀਂ ਲੈਣਾ ਚਾਹੁੰਦਾ, ਮੈਂ ਇਹਨਾਂ ਦੇ ਬਿੱਲ ਭਰਾਂਗਾ। ਪਰ ਅੱਜ ਤੱਕ ਉਹਨਾਂ ਨੇ 1 ਰੁਪਇਆ ਵੀ ਅਦਾ ਨਹੀਂ ਕੀਤਾ, ਜਦੋਂ ਕਿ ਉਹਨਾਂ ਦੀਆਂ 10 ਮੋਟਰਾਂ ਦੀ ਸਾਲਾਨਾ ਬਿਜਲੀ ਸਬਸਿਡੀ 4,36,000 ਰੁਪਏ ਬਣਦੀ ਹੈ। ਪੰਜਾਬ 'ਚ ਚੋਣਾਂ ਦੌਰਾਨ ਇੱਕ ਪਾਸੇ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੌਰੇ ਤੇ ਹਨ, ਉੱਥੇ ਹੀ ਕਾਂਗਰਸ ਦੇ ਸੀਨੀਅਰ ਆਗੂ ਵੀ ਅੱਜ ਚੋਣ ਪ੍ਰਚਾਰ ਸਰਗਰਮ ਕਰਨ ਜਾ ਰਹੇ ਹਨ। ਸੂਬੇ ਵਿੱਚ ਹੁਣ ਤੱਕ ਕਾਂਗਰਸ ਨੇਤਾਵਾਂ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੀਆਂ ਲਗਭਗ 5 ਰੈਲੀਆਂ ਤੈਅ ਹੋ ਚੁੱਕੀਆਂ ਹਨ। ਉਹ ਅੱਜ ਅੰਮ੍ਰਿਤਸਰ ਤੋਂ ਆਪਣੀ ਰੈਲੀ ਦੀ ਸ਼ੁਰੂਆਤ ਕਰਨਗੇ, ਇਸ ਲਈ ਪਾਰਟੀ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਜਾਣਕਾਰੀ ਮੁਤਾਬਿਕ ਰਾਹੁਲ ਗਾਂਧੀ 25 ਮਈ ਯਾਨੀ ਅੱਜ ਅੰਮ੍ਰਿਤਸਰ ਤੋਂ ਆਪਣੀਆਂ ਰੈਲੀਆਂ ਦੀ ਸ਼ੁਰੂਆਤ ਕਰਨਗੇ। ਇਸ ਤੋਂ ਇਲਾਵਾ 29 ਮਈ ਨੂੰ ਲੋਕ ਸਭਾ ਹਲਕਾ ਪਟਿਆਲਾ ਤੇ ਲੁਧਿਆਣਾ ਵਿੱਚ ਰੈਲੀਆਂ ਕਰਨ ਦੀ ਤਿਆਰੀਆਂ ਚੱਲ ਰਹੀਆਂ ਹਨ, ਜਦਕਿ 26 ਮਈ ਨੂੰ ਪ੍ਰਿਯੰਕਾ ਗਾਂਧੀ ਦੀਆਂ ਰੈਲੀਆਂ ਸ਼ੁਰੂ ਹੋਣਗੀਆਂ। ਇਸ ਦੌਰਾਨ ਉਹ ਫਤਿਹਗੜ੍ਹ ਸਾਹਿਬ ਅਤੇ ਜਲੰਧਰ 'ਚ ਰੈਲੀਆਂ ਕਰਨਗੇ। ਕਾਂਗਰਸ ਵੱਲੋਂ ਤੈਅ ਕੀਤੀਆਂ ਗਈਆਂ ਰੈਲੀਆਂ ਨੂੰ ਸਫਲ ਬਣਾਉਣ ਲਈ ਪਾਰਟੀ ਹਾਈਕਮਾਂਡ ਪੂਰੀ ਤਰ੍ਹਾਂ ਤਿਆਰ ਹੈ। ਪਾਰਟੀ ਦੇ ਕੌਮੀ ਜਨਰਲ ਸਕੱਤਰ ਵੇਣੂਗੋਪਾਲ 28 ਮਈ ਦੀ ਰਾਤ ਨੂੰ ਪੰਜਾਬ ਆਏ ਸਨ।
ਪੀਐਮ ਮੋਦੀ ਨੇ ਪੰਜਾਬ ਦੌਰੇ ਦੇ ਦੂਜੇ ਦਿਨ ਪੰਜਾਬ ਦੇ ਮੁੱਖ ਮੰਤਰੀ bhagwant mann ਤੇ ਵੱਡਾ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਦਿੱਲੀ ਦੇ ਦਰਬਾਰੀ ਪੰਜਾਬ ਚਲਾ ਰਹੇ ਹਨ ਤੇ ਪੰਜਾਬ ਦਾ ਸੀਐਮ ਆਪਣੇ ਆਪ ਕੋਈ ਫੈਸਲਾ ਨਹੀਂ ਲੈ ਸਕਦਾ, ਤੇ ਜਦੋਂ ਇਹਨਾਂ ਦਾ ਮਾਲਿਕ ਜੇਲ੍ਹ ਗਿਆ ਸੀ ਤਾਂ ਪੰਜਾਬ ਦੀ ਸਰਕਾਰ ਠੱਪ ਪੈ ਗਈ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਸਰਕਾਰ ਚਲਾਉਣ ਲਈ ਜੇਲ੍ਹ ਵਿੱਚ ਨਵੇਂ ਆਰਡਰ ਲੈਣ ਲਈ ਜਾਣਾ ਪਿਆ ਸੀ ਤੇ ਆਪਣੇ ਮਾਲਿਕ ਸਾਹਮਣੇ ਜਾ ਕੇ ਆਪਣਾ ਰਿਪੋਰਟ ਕਾਰਡ ਦੇਣਾ ਪਿਆ ਤੇ ਉਸ ਤੋਂ ਹੁਕਮ ਲੈਣੇ ਪਏ। ਪੀਐਮ ਮੋਦੀ ਨੇ ਕਿਹਾ ਕਿ ਤੁਹਾਨੂੰ ਪਤਾ ਹੈ ਕਿ 1 ਜੂਨ ਤੋਂ ਬਾਅਦ ਕੱਟੜ ਭ੍ਰਿਸ਼ਟਾਚਾਰੀ ਫੇਰ ਜੇਲ੍ਹ ਜਾ ਰਹੇ ਹਨ ਤੇ ਜਿਨ੍ਹਾਂ ਨੇ ਇੰਨਾ ਵੱਡਾ ਸ਼ਰਾਬ ਘੁਟਾਲਾ ਕੀਤਾ ਹੈ ਤੇ ਉਹ ਪੰਜਾਬ ਵਿੱਚ ਨਸ਼ਿਆਂ ਦੀ ਕਾਲੀ ਕਮਾਈ ਵਿੱਚ ਡੁਬਕੀ ਕਿਵੇਂ ਨਹੀਂ ਲਗਾਉਣਗੇ? ਇਹ ਉਹਨਾਂ ਦੀ ਅਸਲੀਅਤ ਹੈ। ਮੈਂ ਆਪਣੇ ਸੂਬਾ ਪ੍ਰਧਾਨ ਨੂੰ ਵਧਾਈ ਦਿੰਦਾ ਹਾਂ। ਭਾਜਪਾ ਹੁਣ ਪ੍ਰੈਸ ਦੀ ਆਜ਼ਾਦੀ ਦੇ ਖਿਲਾਫ ਝਾੜੂ ਵਾਲਿਆਂ ਦੇ ਅੱਤਿਆਚਾਰਾਂ ਨੂੰ ਜਾਰੀ ਨਹੀਂ ਰਹਿਣ ਦੇਵੇਗੀ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਇਹ ਲੋਕ ਇੱਕ ਦੂਜੇ ਨੂੰ ਗਾਲਾਂ ਕੱਢਦੇ ਹਨ, ਇਸ ਲਈ ਇਹਨਾਂ ਵਿੱਚੋਂ ਇੱਕ ਨੂੰ ਵੀ ਵੋਟ ਦੇਣ ਦਾ ਮਤਲਬ ਪੰਜਾਬ ਦੇ ਖਿਲਾਫ ਵੋਟ ਕਰਨਾ ਹੈ। ਪੀਐਮ ਮੋਦੀ ਨੇ ਕਿਹਾ ਕਿ ਸਾਡਾ ਸੰਕਲਪ ਹੈ ਕਿ ਪੰਜਾਬ ਵਿੱਚ ਉਦਯੋਗ ਨੂੰ ਪ੍ਰਫੁੱਲਿਤ ਕੀਤਾ ਜਾਵੇ, ਸਾਡੇ ਪੰਜਾਬ ਦੇ ਲੋਕਾਂ ਨੂੰ ਘਰ ਬੈਠੇ ਕੰਮ ਮਿਲੇ, ਇਸ ਲਈ ਅਸੀਂ ਵਿਕਾਸ ਤੇ ਕੰਮ ਕਰ ਰਹੇ ਹਾਂ। ਫਰੀਦਕੋਟ ਤੋਂ ਭਾਜਪਾ ਉਮੀਦਵਾਰ ਹੰਸਰਾਜ ਹੰਸ ਮੋਗਾ ਦੇ ਪਿੰਡ ਦੌਲਤਪੁਰਾ ਵਿੱਚ ਜਨਸਭਾ ਦੌਰਾਨ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਭਾਵੁਕ ਹੋ ਗਏ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕਿਸਾਨਾਂ ਤੋਂ ਕਈ ਵਾਰ ਮੁਆਫੀ ਮੰਗੀ ਹੈ, ਪਰ ਫਿਰ ਵੀ ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੇ 1 ਜੂਨ ਤੱਕ ਜਿੰਦਾ ਰਿਹਾ ਤਾਂ ਜ਼ਰੂਰ ਮਿਲਾਂਗਾ, ਜੇ ਮੈਨੂੰ ਕੁਝ ਹੋ ਜਾਂਦਾ ਹੈ ਤਾਂ ਮੇਰੀ ਸੋਚ ਨੂੰ ਜ਼ਰੂਰ ਜਿੰਦਾ ਰੱਖਿਓ। ਦੱਸ ਦਈਏ ਕਿ ਕਿਸਾਨਾਂ ਵੱਲੋਂ ਲਗਾਤਾਰ ਕੀਤੇ ਜਾ ਰਹੇ ਵਿਰੋਧ ਤੋਂ ਬਾਅਦ ਹੰਸਰਾਜ ਹੰਸ ਕਾਫੀ ਭਾਵੁਕ ਦਿਖਾਈ ਦਿੱਤੇ ਹਨ, ਜਿਸ ਕਰਕੇ ਜਨਸਭਾ ਦੌਰਾਨ ਉਹਨਾਂ ਦਾ ਦਰਦ ਛਲਕਿਆ ਹੈ। ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਵਿੱਚ ਭਾਜਪਾ ਉਮੀਦਵਾਰਾਂ ਦੇ ਵਿਰੋਧ ਦਾ ਐਲਾਨ ਕੀਤਾ ਗਿਆ ਸੀ। ਉਹਨਾਂ ਵੱਲੋਂ ਇਕੱਲੇ ਹੰਸਰਾਜ ਹੰਸ ਹੀ ਨਹੀਂ ਸਗੋਂ ਭਾਜਪਾ ਦੇ ਸਾਰੇ ਉਮੀਦਵਾਰਾਂ ਦਾ ਘਿਰਾਓ ਕਰਕੇ ਵਿਰੋਧ ਕੀਤਾ ਜਾ ਰਿਹਾ ਹੈ। ਦੇਸ਼ ਦੇ ਕਈ ਹਿੱਸਿਆਂ ਵਿੱਚ ਇਸ ਸਮੇਂ ਕਹਿਰ ਦੀ ਗਰਮੀ ਪੈ ਰਹੀ ਹੈ। ਪੰਜਾਬ, ਹਰਿਆਣਾ ਤੇ ਰਾਜਧਾਨੀ ਦਿੱਲੀ ਦੀ ਗੱਲ ਕਰੀਏ ਤਾਂ ਇੱਥੇ ਤਾਪਮਾਨ 47 ਡਿਗਰੀ ਦੇ ਕਰੀਬ ਪਹੁੰਚ ਗਿਆ ਹੈ। ਭਾਰਤੀ ਮੌਸਮ ਵਿਭਾਗ ਨੇ ਪੰਜਾਬ, ਹਰਿਆਣਾ ਅਤੇ ਦਿੱਲੀ ਵਿੱਚ 26 ਮਈ ਤੱਕ ਭਿਆਨਕ ਗਰਮੀ ਜਾਰੀ ਰਹਿਣ ਦੀ ਭਵਿੱਖਬਾਣੀ ਕੀਤੀ ਹੈ, ਜਿਸ ਤੋਂ ਬਾਅਦ ਕੁਝ ਰਾਹਤ ਦੀ ਉਮੀਦ ਕੀਤੀ ਜਾ ਸਕਦੀ ਹੈ। ਇਸ ਦੌਰਾਨ ਮੌਸਮ ਵਿਭਾਗ ਤੋਂ ਇੱਕ ਰਾਹਤ ਦੀ ਖਬਰ ਸਾਹਮਣੇ ਆ ਰਹੀ ਹੈ। ਮੌਸਮ ਵਿਭਾਗ ਵੱਲੋਂ ਪਿਛਲੇ ਕਈ ਸਾਲਾਂ ਦੇ ਮੌਸਮ ਦੇ ਅੰਕੜਿਆਂ ਤੇ ਇੱਕ ਅਧਿਐਨ ਕੀਤਾ ਗਿਆ ਹੈ, ਜਿਸ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਵਾਰ ਮਾਨਸੂਨ ਕਾਫੀ ਚੰਗਾ ਰਹੇਗਾ। ਇੰਨਾ ਹੀ ਨਹੀਂ, ਇਸ ਵਾਰ ਮਾਨਸੂਨ 22 ਜੂਨ ਤੱਕ ਪਹੁੰਚਣ ਦਾ ਅਨੁਮਾਨ ਲਗਾਇਆ ਗਿਆ ਹੈ। ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਮੌਸਮ ਵਿਭਾਗ ਨੇ ਕਿਹਾ ਕਿ ਮਾਨਸੂਨ 3 ਤੋਂ 8 ਜੂਨ ਤੱਕ ਕਰਨਾਟਕਾ ਅਤੇ 9 ਤੋਂ 16 ਜੂਨ ਤੱਕ ਮਹਾਰਾਸ਼ਟਰ ਪਹੁੰਚ ਜਾਵੇਗਾ। ਇਸ ਦੇ ਨਾਲ ਹੀ ਦਿੱਲੀ ਵਿੱਚ 27 ਜੂਨ ਤੋਂ ਭਿਆਨਕ ਗਰਮੀ ਤੋਂ ਰਾਹਤ ਮਿਲਣ ਦੀ ਉਮੀਦ ਹੈ। ਮੌਸਮ ਵਿਭਾਗ ਮੁਤਾਬਿਕ ਪੰਜਾਬ ਵਿੱਚ ਮਾਨਸੂਨ 22 ਤੋਂ 25 ਜੂਨ ਵਿੱਚ ਦਾਖਲ ਹੋਵੇਗਾ। ਮੌਸਮ ਵਿਭਾਗ ਦੀ ਜਾਣਕਾਰੀ ਮੁਤਾਬਿਕ 20 ਤੋਂ 25 ਜੂਨ ਤੱਕ ਮਾਨਸੂਨ ਪੰਜਾਬ ਨੂੰ ਕਵਰ ਕਰ ਲਵੇਗਾ ਤੇ ਉਮੀਦ ਕੀਤੀ ਜਾ ਰਹੀ ਹੈ ਕਿ 2 ਜੁਲਾਈ ਤੱਕ ਪੂਰਾ ਦੇਸ਼ ਕਵਰ ਹੋ ਜਾਵੇਗਾ। ਹਾਲ ਹੀ ਵਿੱਚ ਮੌਸਮ ਵਿਭਾਗ ਨੇ ਸੰਭਾਵਨਾ ਜਤਾਈ ਸੀ ਕਿ ਇਸ ਸਾਲ ਮਾਨਸੂਨ ਦੇ 31 ਮਈ ਤੱਕ ਕੇਰਲ ਪਹੁੰਚਣ ਦੀ ਸੰਭਾਵਨਾ ਹੈ। IMD ਦੇ ਅਨੁਸਾਰ ਕੇਰਲ ਵਿੱਚ ਮਾਨਸੂਨ ਦੀ ਸ਼ੁਰੂਆਤ ਦੇ ਪਿਛਲੇ 150 ਸਾਲਾਂ ਵਿੱਚ ਵਿਆਪਕ ਤੌਰ ਤੇ ਵੱਖੋ ਵੱਖਰੀ ਹੈ। ਦੇਸ਼ ਦੇ ਸਾਰੇ ਰਸੋਈ ਗੈਸ ਦੇ ਉਪਭੋਗਤਾਵਾਂ ਲਈ ਇਹ ਧਿਆਨ ਦੇਣ ਵਾਲੀ ਖਬਰ ਹੈ। ਜਿਸ ਵਿਅਕਤੀ ਦੇ ਨਾਂ ਤੇ ਗੈਸ ਕਨੈਕਸ਼ਨ ਰਜਿਸਟਰਡ ਹੈ, ਉਹ ਉਸ ਲਈ ਗੈਸ ਏਜੰਸੀ ਵਿੱਚ ਜਾ ਕੇ ਬਾਇਓਮੈਟ੍ਰਿਕ ਪ੍ਰਮਾਣੀਕਰਨ ਜ਼ਰੀਏ eKYC ਕਰਵਾਉਣਾ ਜ਼ਰੂਰੀ ਹੋ ਗਿਆ ਹੈ। ਪਹਿਲਾਂ ਇਸ ਲਈ 31 ਦਸੰਬਰ 2023 ਤੱਕ ਦੀ ਤਰੀਕ ਨਿਰਧਾਰਿਤ ਕੀਤੀ ਗਈ ਸੀ, ਪਰ ਬਹੁਤ ਸਾਰੇ ਉਪਭੋਗਤਾਵਾਂ ਵੱਲੋਂ eKYC ਨਾ ਕਰਵਾਏ ਜਾਣ ਕਰਕੇ ਪੈਟਰੋਲੀਅਮ ਅਤੇ ਗੈਸ ਮੰਤਰਾਲੇ ਨੇ ਇਸ ਲਈ ਆਖਰੀ ਤਾਰੀਖ ਵਧਾ ਕੇ 31 ਮਈ 2024 ਕਰ ਦਿੱਤੀ ਹੈ। ਹੁਣ 31 ਮਈ 2024 ਤੱਕ eKYC ਨਾ ਕਰਵਾਉਣ ਵਾਲੇ ਉਪਭੋਗਤਾਵਾਂ ਨੂੰ ਗੈਸ ਸਿਲੰਡਰ ਦੀ ਸਪਲਾਈ ਬੰਦ ਕਰ ਦਿੱਤੀ ਜਾਵੇਗੀ ਅਤੇ ਇਸ ਦੇ ਨਾਲ ਹੀ ਸਬਸਿਡੀ ਵੀ ਨਹੀਂ ਦਿੱਤੀ ਜਾਵੇਗੀ। ਸਰਕਾਰ ਦੇ ਆਦੇਸ਼ਾਂ ਮੁਤਾਬਿਕ ਗੈਸ ਕਨੈਕਸ਼ਨ ਦੇ ਰਜਿਸਟਰਡ ਉਪਭੋਗਤਾ ਆਪਣਾ ਆਧਾਰ ਕਾਰਡ ਅਤੇ ਗੈਸ ਏਜੰਸੀ ਦੇ ਦਫ਼ਤਰ ਵਿੱਚ ਜਾ ਕੇ ਆਪਣੀ eKYC ਪ੍ਰਕਿਰਿਆ ਪੂਰੀ ਕਰਵਾ ਸਕਦੇ ਹਨ।
ਤੁਸੀਂ ਬਿਲਕੁਲ ਫਿਕਰ ਨਾ ਕਰਿਓ ਕਿ ਸਾਡਾ ਐਮਐਲਏ ਸਾਨੂੰ ਧੋਖਾ ਦੇ ਜੂ, ਸਾਨੂੰ ਛੱਡ ਜੂ। ਛੱਡੂ ਤਾਂ ਤਾਂ ਜੇ ਉੱਥੋਂ ਜਿੱਤੂ। ਤੁਹਾਡੇ ਕੋਲ ਹੀ ਰਹੂਗਾ, ਇਸ ਗੱਲ ਦੀ ਗਾਰੰਟੀ ਲੈਣਾ, ਤੁਹਾਡੇ ਕੋਲ ਹੀ ਰਹੂਗਾ, ਇੱਥੇ ਹੀ ਰਹੂਗਾ। ਮੁੜ ਕੇ ਆਊਗਾ, ਪਹਿਲਾਂ ਬਠਿੰਡੇ ਤੋਂ ਮੁੜ ਕੇ ਆਇਆ ਸੀ, ਹੁਣ ਸੰਗਰੂਰੋਂ ਮੁੜ ਆਊਗਾ। ਇਹਨੂੰ ਇੱਧਰ ਉੱਧਰ ਮੂੰਹ ਮਾਰਨ ਦੀ ਆਦਤ ਆ, ਫਿਰ ਆ ਜਾਂਦਾ ਘਰੇ ਆ ਜਾਂਦਾ। ਵੀਰੋ, ਇੱਕ ਮੈਂ ਗੱਲ ਦੱਸਦਾ, ਜਿਹੜੀ ਵੀ ਪਾਰਟੀ ਜਾਂਦਾ ਨਾ ਤੁਹਾਡਾ ਐਮਐਲਏ ਖਹਿਰਾ, ਇੱਕ ਬਿਆਨ ਨਾਲ ਪਾਰਟੀ ਦੀ ਪੱਟੀ ਮੇਜ਼ ਕਰ ਦਿੰਦਾ। ਪਹਿਲਾਂ ਸਾਡੇ 'ਚ ਵੀ ਰਿਹਾ, ਬੜੀ ਮੁਸ਼ਕਲ ਝੱਲਿਆ ਬਈ, ਆਪ ਹੀ ਨਿਕਲ ਗਿਆ। ਚਲੋ ਪ੍ਰਮਾਤਮਾ ਨੇ ਇਸ ਪਾਰਟੀ ਤੇ ਮਿਹਰ ਕਰਨੀ ਸੀ, ਆਪ ਹੀ ਸਫਾਈ ਹੋ ਗਈ। ਹੁਣ ਉਹਨਾਂ ਦਾ ਬਿਆਨ ਦੇਈ ਬੈਠਾ ਯੂਪੀ ਬਿਹਾਰ ਵਾਲਿਆਂ ਦਾ, ਉਹ ਕਾਂਗਰਸ ਵਾਲੇ ਰੋਂਦੇ ਫਿਰਦੇ ਨੇ, ਓਏ ਆ ਕੀ ਕਹਿਤਾ ਓਏ। ਇੱਕ ਮੈਂ ਉਸ ਦੀ ਇਮਾਨਦਾਰੀ ਦਾ ਸਬੂਤ ਦੇਣਾ ਚਾਹੁੰਦਾ। 15/3/2018 ਨੂੰ ਸੁਖਪਾਲ ਸਿੰਘ ਖਹਿਰਾ ਨੇ ਇੱਕ ਚਿੱਠੀ ਲਿਖੀ ਬਿਜਲੀ ਬੋਰਡ ਨੂੰ ਕਿ ਜੀ ਮੇਰੇ ਕੋਲੇ 10 ਮੋਟਰਾਂ ਨੇ ਰਾਮਗੜ੍ਹ 'ਚ, ਕੋਈ 10 ਹਾਰਸ ਪਾਵਰ ਦੀ ਹੈ, ਕੋਈ 7.5 ਦੀ ਹੈ, ਮੈਂ ਇਹਦਾ ਸਬਸਿਡੀ ਛੱਡਣੀ ਚਾਹੁੰਦਾ ਜੀ, ਮੈਨੂੰ ਬਿੱਲ ਭੇਜ ਦਿਆ ਕਰੋ ਮੋਟਰਾਂ ਦਾ, ਮੈਂ ਬਿੱਲ ਭਰਿਆ ਕਰੂੰ, ਮੈਂ ਸਬਸਿਡੀ ਛੱਡਣੀ ਚਾਹੁੰਦਾ। ਬੱਲੇ ਬੱਲੇ ਕਰਾ ਲਈ, ਆਹ ਵੀ ਆਹ ਹੁੰਦਾ ਬਈ, ਆਹ ਇਹ ਆ ਕੰਮ ਬਹੁਤ ਵਧੀਆ ਬਈ, ਸਬਸਿਡੀ ਛੱਡਤੀ। ਵੀਰੋ ਮੈਂ ਬਿਜਲੀ ਬੋਰਡ ਤੋਂ ਕਾਗਜ਼ ਕਢਾਏ, ਉਹ ਕਹਿੰਦੇ ਕੱਲੀ ਚਿੱਠੀ ਲਿਖੀ ਸੀ, ਉਹ ਤੋਂ ਬਾਅਦ ਫਾਰਮ ਫੂਰਮ ਨਹੀਂ ਭਰਿਆ ਛੱਡਣ ਵਾਲਾ। ਮੈਂ ਕਿਹਾ ਕਿੰਨੇ ਪੈਸਿਆਂ ਦੀ ਸਬਸਿਡੀ ਹੈ? 10 ਟਿਊਬਵੈਲ ਨੇ ਰਾਮਗੜ੍ਹ 'ਚ, 75 ਹਾਰਸ ਪਾਵਰ ਟੋਟਲ ਬਣਦੀ ਹੈ 10 ਦੀ, 4,36,500 ਰੁਪਇਆ ਇੱਕ ਸਾਲ ਦਾ ਇਹਨੇ ਛੱਡਣਾ ਸੀ। ਪਰ ਵੀਰੋ ਮੁਰਗੀ ਜਿੰਨੀ ਮੋਟੀ ਹੁੰਦੀ ਜਾਂਦੀ ਹੈ, ਅੰਡਾ ਉਨੀ ਛੋਟਾ ਹੁੰਦਾ ਜਾਂਦਾ, ਛੱਡਿਆ ਨਹੀਂ ਵੀਰੋ। ਆਹ ਤਾਂ ਇਹਨਾਂ ਦੇ ਕਿਰਦਾਰ ਨੇ। ਲੈ ਦੱਸਦੇ ਵੀ ਕਦੋਂ ਛੱਡਿਆ ਸੀ, ਫਾਰਮ ਭਰਿਆ ਸੀ। 10 ਮੋਟਰਾਂ ਨੇ, ਮੇਰੇ ਕੋਲੇ ਕਨੈਕਸ਼ਨਾਂ ਦੇ ਨੰਬਰ ਵੀ ਪਏ ਨੇ, ਮੇਰੇ ਕੋਲ ਕਨੈਕਸ਼ਨਾਂ ਦੇ ਵੀ ਨੰਬਰ ਪਏ ਨੇ। ਮੈਂ ਦੱਸ ਦਿੰਨਾ, ਕਿਤੇ ਕੋਈ ਕਿਸੇ ਵਹਿਮ 'ਚ ਨਾ ਰਹਿ ਜੇ। ਮੈਂ ਜਦੋਂ ਗੱਲ ਕਰਦਾ ਫਿਰ ਮੈਂ ਪੱਕੀ ਕਰਦਾ। ਆਹ ਚਿੱਠੀ ਲਿਖੀ ਹੋਈ ਹੈ ਹੱਥ ਨਾਲ, ਨੀਲੀ ਸਿਆਹੀ ਨਾਲ, 15/3/2018 ਨੂੰ ਇਹ PSPCL ਨੂੰ ਲਿਖੀ ਹੈ। ਆਹ ਮੋਟਰਾਂ ਨੇ ਜੀ, 10 ਹਾਰਸ ਪਾਵਰ, 5 5 7.5 7.5 7.5 7.5 7.5 7.5 10। ਵੀਰੋ ਸਾਰੀਆਂ ਰਾਮਗੜ੍ਹ ਦਾ ਐਡਰੈਸ ਹੈ, ਜਿਹਦੇ ਚੋਂ 1 2 3 4, 4 ਸੁਖਜਿੰਦਰ ਸਿੰਘ ਦੇ ਨਾਮ ਤੇ ਨੇ, ਇੱਕ ਗੁਰਚਰਨ ਸਿੰਘ, 2 ਗੁਰਚਰਨ ਸਿੰਘ ਦੇ ਨਾਮ ਤੇ ਨੇ, ਨਹੀਂ ਫਾਦਰ ਹੈ ਸੁਖਪਾਲ ਖਹਿਰਾ ਦੇ ਨਾਮ ਤੇ, 1 2 3 4, 4 ਸੁਖਪਾਲ ਖਹਿਰਾ, 2 ਸੁਖਜਿੰਦਰ, ਇੱਕ ਮਹਿੰਦਰ ਕੌਰ ਹੈ, ਮੈਨੂੰ ਨਹੀਂ ਪਤਾ ਕੌਣ ਹੈ। ਸੁਖਜਿੰਦਰ ਸਿੰਘ ਫੇਰ, ਸੁਖਜਿੰਦਰ ਸਿੰਘ ਫੇਰ ਤੇ ਮਹਿੰਦਰ ਕੌਰ। ਆ ਵੀਰੇ ਬਿਜਲੀ ਬੋਰਡ ਨਾਲ ਉਦੋਂ ਨੰਬਰ ਬਣਾਉਣ ਵਾਸਤੇ ਵੀ ਮੈਂ ਤਾਂ ਸਬਸਿਡੀ ਛੱਡਤੀ, ਮੈਂ ਬਿੱਲ ਭਰਿਆ ਕਰੂੰਗਾ 10 ਮੋਟਰਾਂ ਦਾ। ਬਾਅਦ ਚ ਫਾਰਮ ਹੀ ਨਹੀਂ ਭਰਿਆ, ਬਿੱਲ ਭਰਨ ਦੀ ਗੱਲ ਛੱਡੋ। 4,36,500 ਰੁਪਇਆ ਸਾਲ ਦਾ ਕਹਿੰਦਾ ਮੈਂ ਭਰਿਆ ਕਰੂੰਗਾ, ਪਰ ਨਹੀਂ ਭਰਿਆ। ਇਹ ਆਹ ਤਾਂ ਇਹਨਾਂ ਦੇ ਕਿਰਦਾਰ ਨੇ। ਕੀ ਕਰੋਗੇ ਤੁਸੀਂ ਬਈ? ਗੱਲ ਨਹੀਂ ਬਾਤ ਨਹੀਂ, ਕੋਈ ਕੰਮ ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਹੋ। ਕੋਈ ਚੱਜ ਦਾ ਕੰਮ ਕਰ ਲੋ, ਜੇ ਕੋਈ ਕਰਦਾ ਉਹਨੂੰ ਕਰਨ ਨਹੀਂ ਦਿੰਦੇ। ਕਿੰਨਵੀਂ ਪਾਰਟੀ ਹੈ? ਮੈਂ ਤਾਂ ਹਜੇ, ਮੈਨੂੰ ਤਾਂ ਲੱਗਦਾ ਉਹਨੂੰ ਵੀ ਨਹੀਂ ਪਤਾ ਹੋਣਾ ਕਿੰਨਵੀਂ ਪਾਰਟੀ ਹੈ ਇਹ।
ਇੱਕ ਵਾਰੀ ਸਾਡੇ ਨਾਲ ਫਿਰ ਆਪਦੀ ਵੀ ਬਣਾ ਲਈ ਸੀ ਇੱਕ, ਫਿਰ ਪੀਡੀਏ ਫਿਰ ਅਕਾਲੀਆਂ ਵੱਲੋਂ ਵੀ ਰਹੇ ਹੈ, ਫਿਰ ਆਜ਼ਾਦ ਵੀ ਰਹੇ ਹੈ, ਕਾਂਗਰਸ ਦੂਜੀ ਵਾਰ ਹੈ। ਕੋਈ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ, ਦੋਜੀਆਂ ਵਾਲੇ ਮੋਟਰਸਾਈਕਲ ਵਰਗੇ ਆ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਨੂੰ ਖੜ ਜਾਂਦੇ ਆ ਬਸ, ਕਦੇ ਲੋਕਾਂ ਨਾਲ ਤਾਂ ਖੜੇ ਨਹੀਂ।
ਪਿੰਡ ਪਿੰਡ ਜਾ ਰਹੇ ਹਾਂ ਜੀ, ਬਹੁਤ ਵਧੀਆ ਲੱਗ ਰਿਹਾ, ਬਟ ਉੱਤੋਂ ਇਹ ਵੀ ਪਤਾ ਚੱਲ ਰਿਹਾ ਕਿ ਆਪ ਸਰਕਾਰ ਨੇ ਇੱਥੇ ਕੋਈ ਵੀ ਕੰਮ ਨਹੀਂ ਕੀਤੇ ਹੈ, ਜਿਹਦਾ ਮਤਲਬ ਅਸੀਂ ਪ੍ਰਚਾਰ ਕਰ ਰਹੇ ਹਾਂ ਤੇ ਕਿਉਂਕਿ ਉਹਨਾਂ ਨੇ ਕੋਈ ਕੰਮ ਨਹੀਂ ਕੀਤੇ, ਕਾਂਗਰਸ ਨੂੰ ਵੱਧ ਤੋਂ ਵੱਧ ਜੀ ਇੱਥੇ ਜਿੱਤ ਕੇ ਵੀ ਜਾਣਾ ਚਾਹੀਦਾ ਵੋਟਾਂ ਨਾਲ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਕੀ ਜੀ?
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਲੋਕਾਂ ਨੂੰ ਜੀ ਇਹੀ ਅਪੀਲ ਕਰਨਾ ਚਾਹਾਂਗੇ, ਤੁਸੀਂ 2.5 ਸਾਲ ਆਪ ਸਰਕਾਰ ਦੀ ਵਰਕਿੰਗ ਦੇਖ ਲਈ ਹੈ, ਸੂਝ-ਬੂਝ ਨਾਲ ਦੇਖੋ ਤੁਹਾਡੇ ਕਿੰਨੇ ਕੰਮ ਹੋਏ ਨੇ। ਤੁਹਾਡੇ ਐਮਐਲਏ ਕਦੇ ਮੈਂ ਤਾਂ ਸੁਣਿਆ ਮੁੜ ਕੇ ਵੀ ਨਹੀਂ ਆਏ, ਕੰਮ 'ਚ ਰੋਕ ਹੀ ਪਈ ਹੈ। ਤਾਂ ਜੀ ਕਾਂਗਰਸ ਨੂੰ ਇੱਕ ਮੌਕਾ ਦਿਓ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਮੌਕਾ ਦਿਓ, ਇੱਕ ਬੁਲੰਦ ਆਵਾਜ਼ ਹੈ, ਉਹਨਾਂ ਨੂੰ ਪਾਰਲੀਮੈਂਟ ਤੱਕ ਪਹੁੰਚਾਓ ਜੀ।
ਧੂਰੀ ਸ਼ਹਿਰ ਦੇ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜੋਗੇ?
ਜੀ ਧੂਰੀ ਸ਼ਹਿਰ 'ਚ ਹਰੇਕ ਮਤਲਬ ਇੱਥੇ ਸੜਕਾਂ ਦੀ ਕਿੰਨੀ ਦੀ ਪ੍ਰੋਬਲਮ ਹੈ, ਸੀਵਰੇਜ ਨਹੀਂ ਪਏ ਅੱਧੇ ਥਾਵਾਂ 'ਚ, ਪਾਣੀ ਦੀ ਅਜੇ ਵੀ ਜੀ ਦਿੱਕਤ ਹੈ ਤੇ ਪੁਲ ਦੀ ਪ੍ਰੋਬਲਮ ਹੈ ਤੇ ਆਪ ਸੀਐਮ bhagwant mann ਜੀ ਦਾ ਗੜ੍ਹ ਹੈ ਜੀ, ਜੇ ਇੱਥੇ ਹੀ ਨਹੀਂ ਕੰਮ ਹੋਏ ਤਾਂ ਹੋਰ ਤਾਂ ਸੰਗਰੂਰ ਬਾਰੇ ਅਸੀਂ ਕੀ ਹੀ ਕਹੀਏ ਜੀ।
ਜਿੱਥੇ ਪੰਜਾਬ 'ਚ ਕਹਿੰਦੇ ਸੀ ਕਿ ਸਾਨੂੰ ਸਕੂਲ ਤੇ ਹਸਪਤਾਲ ਬਣਾਉਣੇ ਆਉਂਦੇ ਨੇ, ਛੱਡੋ ਬੀਬੀਆਂ ਨੂੰ 1000 ਰੁਪਇਆ ਕੀ ਦਿੱਤਾ, ਰੰਗਲੇ ਪੰਜਾਬ 'ਚ ਕਿਹੜਾ ਪੱਕਾ ਕੀਤਾ, ਕਿਹੜਾ ਬਾਹਰੋਂ ਆਇਆ, ਸਾਰੇ ਬੱਚੇ ਬਾਹਰ ਭੱਜੀ ਜਾਂਦੇ ਨੇ, ਕਿਹੜੇ ਕਿਸਾਨਾਂ ਦੀ ਬਾਂਹ ਫੜੀ ਕਿ ਵੀ ਤੁਹਾਡੀ ਗਰਦੌਰੀਆਂ ਬਾਅਦ ਨੂੰ ਹੋਣਗੀਆਂ, 20,000 ਤੁਹਾਡੇ ਖਾਤੇ ਵਿੱਚ ਜਾਊਗਾ, ਮਰੀ ਹੋਈ ਮੁਰਗੀ ਬੱਕਰੀ ਦਾ ਮੁਆਵਜ਼ਾ ਛੱਡੋ, ਡੰਗਰ ਪਸ਼ੂ ਮਰ ਗਏ ਉਹਨਾਂ ਦਾ ਵੀ ਨਹੀਂ ਤੱਕ ਦਿੱਤਾ। ਕਹਿੰਦਾ ਤਾਂ ਸੀ ਕਿ ਸਾਡੀ ਸਰਕਾਰ ਆ ਜਾਏ 5 ਮਿੰਟਾਂ 'ਚ 23 ਫਸਲਾਂ ਦੀ ਐਮਐਸਪੀ, ਹੁਣ ਗੱਲ ਤੱਕ ਨਹੀਂ ਕਰਦਾ, ਬਾਰਡਰਾਂ 'ਚ ਮੁੰਡੇ ਮਰਵਾਈ ਜਾ ਰਿਹਾ ਰੋਜ਼। ਸੋ ਕੀ ਬਦਲਾਵ ਆਇਆ? ਕੋਈ ਬਦਲਾਅ, ਕੱਲਾ ਝੂਠ ਹੈ, ਇਹਨਾਂ ਦੀ ਗੱਲਾਂ ਹੈਗੀਆਂ। ਆਓ ਤਕੜੇ ਹੋ ਕੇ ਅਸੀਂ ਤਕੜੀ ਦੀ ਸਰਕਾਰ ਲੈ ਕੇ ਆਈਏ, ਜਿਹੜੀ ਤਕੜੀ ਨੇ ਕਦੇ ਝੂਠ ਨਹੀਂ ਮਾਰਿਆ, ਕਦੇ ਲਾਰਾ ਨਹੀਂ ਲਾਇਆ, ਜੋ ਕਿਹਾ ਤੁਹਾਡੇ ਸਾਹਮਣੇ ਉਸ ਤੋਂ ਵੱਧ ਕਰ ਦਿਖਾਇਆ। ਜੇ ਕਿਹਾ ਸਹੂਲਤਾਂ ਤੇ ਦਿੱਤੀਆਂ ਸਹੂਲਤਾਂ। ਅੱਜ ਇਹ ਕਹਿੰਦੇ ਸੀ ਸਕੂਲ ਤੇ ਹਸਪਤਾਲ ਬਣਾਉਣੇ ਜਾਂਦੇ ਅਸਲ, ਗਾਰੰਟੀ ਕਰਦੇ ਆ ਬਣਾਵਾਂਗੇ, ਸਾਨੂੰ ਬਣਾਉਣੇ ਆਉਂਦੇ। ਦੱਸੋ 2.5 ਸਾਲ 'ਚ ਕਿਹੜਾ ਸਕੂਲ ਕਿਹੜਾ ਹਸਪਤਾਲ ਬਣਿਆ? ਆ ਸਾਡੇ ਸੇਵਾ ਕੇਂਦਰ ਨੂੰ ਰੰਗ ਰੋਗਨ ਕਰਕੇ ਇਹਦੇ ਵਿੱਚ ਪੈਰਾਸੀਟਾਮੋਲ ਦੀ ਦਵਾਈ, ਬੁਖਾਰ ਦੀ ਦਵਾਈ ਦੇ ਕੇ ਇਹਨੂੰ ਹਸਪਤਾਲ ਕਹਿੰਦੇ ਆ। ਜਾ ਕੇ ਦੇਖੋ ਜਿਹੜਾ ਏਮਸ ਅਸੀਂ ਬਣਾ ਕੇ ਗਏ ਸੀ, ਕਿਸਨੇ ਦੇਖਿਆ ਏਮਸ? ਹੱਥ ਖੜੇ ਕਰਕੇ ਦੱਸੋ। ਹਾਂ, ਇਹਨੂੰ ਹਸਪਤਾਲ ਕਹਿੰਦੇ ਆ ਏਮਸ ਨੂੰ, ਜਿੱਥੇ 10 ਰੁਪਏ ਦੀ ਪਰਚੀ ਨਾਲ ਲੱਖਾਂ ਦਾ ਇਲਾਜ ਹੁੰਦਾ ਹੈ, ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਦਾ ਫਾਇਦਾ ਹੋ ਰਿਹਾ ਹੈ। ਇਹ ਸੀਗਾ ਅਕਾਲੀ ਦਲ ਦਾ ਹਸਪਤਾਲ ਬਣਾਉਣ ਦਾ ਸਟੈਂਡਰਡ, ਤੇ ਅੱਜ ਸਟੈਂਡਰਡ ਇਹਨਾਂ ਨੇ ਕੀ ਗਿਰਾਤਾ ਕਿ ਇੱਕ ਸੇਵਾ ਕੇਂਦਰ 'ਚ ਰੰਗ ਕਰਕੇ ਬੁਖਾਰ ਦੀ ਦਵਾਈ ਨੂੰ ਕਹਿੰਦੇ ਹਸਪਤਾਲ ਅਸੀਂ ਬਣਾਤਾ। ਕਿਹੜਾ ਸਕੂਲ ਬਣਾਇਆ? ਸਕੂਲ ਦੇਖਣਾ ਹੈ ਤਾਂ ਜਾ ਕੇ ਦੇਖੋ ਮੈਰੀਟੋਰੀਅਸ ਸੈਂਟਰਲ ਯੂਨੀਵਰਸਿਟੀ ਤੇ ਮੈਰੀਟੋਰੀਅਸ ਸਕੂਲ, ਜਿੱਥੇ ਗਰੀਬ ਪਰਿਵਾਰਾਂ ਦੇ ਬੱਚੇ ਇੰਨੀ ਵਧੀਆ ਸਿੱਖਿਆ ਬਾਦਲ ਸਾਹਿਬ ਇਹਨਾਂ ਨੂੰ ਦੇ ਗਏ ਕਿ ਅੱਜ ਜਿਹੜੀ ਮਾਂ ਗੋਹਾ ਸਿੱਟ ਕੇ ਆਪਦੇ ਬੱਚੇ ਦੀ ਢਿੱਡ ਭਰਦੀ ਸੀ, ਜਿਹੜਾ ਸਫਾਈ ਕਰਮਚਾਰੀ ਦਾ ਮਜ਼ਦੂਰ ਦਾ ਬੱਚਾ ਹੈ, ਅੱਜ ਇਹੋ ਜਿਹੇ 24 ਬੱਚਿਆਂ ਨੇ ਪੰਜਾਬ ਟੌਪ ਕੀਤਾ ਸਾਡੇ ਬਠਿੰਡਾ ਮੈਰੀਟੋਰੀਅਸ ਦਾ।
ਟੌਪ ਕਰਕੇ ਪੰਜਾਬ 'ਚ ਇੰਜੀਨੀਅਰਿੰਗ ਤੇ ਡਾਕਟਰ ਦੀ ਕਾਲਜ 'ਚ ਉਹਨਾਂ ਨੂੰ ਜਦ ਐਡਮਿਸ਼ਨ ਮਿਲ ਗਈ ਤੇ 5 ਸਾਲਾਂ 'ਚ ਜੇ ਡਾਕਟਰ ਇੰਜੀਨੀਅਰ ਬਣ ਜਾਣਾ, ਉਹਨਾਂ ਦੀ ਅਗਲੀ ਨਸਲਾਂ ਬਦਲ ਜਾਣੀਆਂ ਨੇ।
ਦੇਖੋ, ਮੋਦੀ ਸਾਹਿਬ ਪ੍ਰਾਈਮ ਮਿਨਿਸਟਰ 10 ਸਾਲ ਰਹੇ ਨੇ, ਉਹ ਆਪਣੀ ਕਾਰਜਕਾਰੀ ਦੱਸਣ ਉਹਨਾਂ ਨੇ ਕੀ ਕੁਝ ਕੀਤਾ। ਪਰ ਮੈਂ ਇੱਕ ਬੇਨਤੀ ਕਰੂੰਗਾ ਕਿ ਧਰਮ ਦੀਆਂ ਗੱਲਾਂ ਨਾ ਕਰਨ ਦੀ ਬਜਾਏ ਧਰਮ ਦੀ ਗੱਲਾਂ ਨੂੰ ਸਾਈਡ ਤੇ ਕਰਕੇ ਉਹ ਵਿਕਾਸ ਦੀਆਂ ਗੱਲਾਂ ਕਰਨ। ਅਸੀਂ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਹਾਂ ਜੀ। 8 ਅਰਬ ਆਬਾਦੀ ਪੂਰੀ ਦੁਨੀਆ ਦੀ ਹੈ, 1 ਅਰਬ 40 ਕਰੋੜ ਆਬਾਦੀ ਇਕੱਲੀ ਸਾਡਿਆਂ ਦੀ ਹੈ ਜੀ। 1 ਅਰਬ 40 ਕਰੋੜ ਬੰਦਾ ਜਿਹੜਾ ਜੀ, ਉਹਨਾਂ ਨੂੰ ਨੌਕਰੀਆਂ ਦਾ ਪ੍ਰਬੰਧ ਕਰਨਾ, ਉਹਨਾਂ ਚੋਂ ਗਰੀਬੀ ਕੱਢਣੀ, ਦੇਸ਼ ਨੂੰ ਦੁਨੀਆ ਦੇ ਨਕਸ਼ੇ ਤੇ ਉਭਾਰਨਾ ਔਰ ਦੇਸ਼ ਨੂੰ ਦੁਨੀਆ ਦੀ ਤਾਕਤ ਬਣਾਉਣਾ, ਇਹ ਵੱਡੇ ਵੱਡੇ ਇਸ਼ੂ ਨੇ ਜੀ ਸਾਰੇ। ਉਹਦੇ ਉੱਪਰ ਗੱਲ ਕਰਨੀ ਚਾਹੀਦੀ ਹੈ, ਨਾ ਕਿ ਆਹ ਛੋਟੀ ਮੋਟੀਆਂ ਗੱਲਾਂ ਜਿਹੜੀਆਂ ਨੇ ਖੱਬੇ ਸੱਜੇ ਵਾਲੀਆਂ ਕਰਕੇ ਟਾਈਮ ਪਾਸ ਕਰਨਾ। ਸੋ ਉਹ ਆਪਣਾ ਕੰਮ ਕਰਨ ਔਰ ਸਟੇਟ ਸਰਕਾਰਾਂ ਜਿਹੜੀਆਂ ਨੇ, ਐਕਚੁਅਲੀ ਕੇਂਦਰ ਸਰਕਾਰ ਸਟੇਟ ਸਰਕਾਰਾਂ ਦੇ ਜ਼ਰੀਏ ਚੱਲਦੀ ਹੈ। ਜਿਹੜਾ ਸਟੇਟ ਸਰਕਾਰਾਂ ਟੈਕਸ ਦਿੰਦੀਆਂ ਨੇ, ਉਹ ਕੇਂਦਰ ਕੋਲੇ ਜਾਂਦਾ, ਕੇਂਦਰ ਆਪਣਾ ਹਿੱਸਾ ਕੱਟ ਕੇ ਬਾਕੀ ਜਿਹੜਾ ਜੋ ਸਟੇਟ ਨੂੰ ਭੇਜ ਦਿੰਦਾ। ਤੇ ਉਹ ਸਰਕਾਰਾਂ ਦੇ ਜਿਹੜੇ ਪ੍ਰੋਪਰ ਫੰਡ ਨੇ, ਪ੍ਰੋਪਰ ਤਰੀਕੇ ਨਾਲ ਜਾਰੀ ਹੋਣ। ਦੇਖੋ, ਆਫਟਰ ਆਲ ਅਸੀਂ ਸਾਰੇ ਇੰਡੀਅਨ ਆ ਜੀ, ਅਸੀਂ ਸਾਰੇ ਭਾਰਤੀ ਹਾਂ ਤੇ ਮੋਦੀ ਸਾਹਿਬ ਵੀ ਭਾਰਤੀ ਨੇ, ਮੈਂ ਵੀ ਭਾਰਤੀ, ਆਪਾਂ ਸਾਰੇ ਆਪਾਂ ਇੱਕ ਭਾਰਤੀ ਹੋਣ ਦੇ ਨਾਤੇ ਆਪਣੇ ਦੇਸ਼ ਲਈ ਸੋਚੀਏ, ਆਪਣੇ ਲੋਕਾਂ ਲਈ ਸੋਚੀਏ ਕਿ ਜਿਹੜੇ ਲੋਕ ਹਰ 5 ਸਾਲ ਬਾਅਦ ਵੋਟਾਂ ਪਾ ਕੇ ਆਪਾਂ ਨੂੰ ਜਿਤਾ ਦਿੰਦੇ ਨੇ ਜੀ, ਸਰਕਾਰਾਂ ਵੀ ਬਣ ਜਾਂਦੀਆਂ ਨੇ ਜੀ, ਆਪਾਂ ਉਹਨਾਂ ਲਈ ਆਪਾਂ ਜਵਾਬਦੇਹ ਉਹਨਾਂ ਲਈ ਜੀ। ਆਪਾਂ ਉਹਨਾਂ ਲਈ ਕੀ ਕੀਤਾ ਜੀ? ਕਿ ਗਰੀਬੀ ਘਟ ਰਹੀ ਹੈ ਪਹਿਲਾਂ ਨਾਲੋਂ? ਗਰੀਬੀ ਪਹਿਲਾਂ ਨਾਲੋਂ ਵੀ ਵਧ ਰਹੀ ਹੈ, ਬੇਰੁਜ਼ਗਾਰੀ ਪਹਿਲਾਂ ਨਾਲੋਂ ਵੀ ਵਧ ਰਹੀ ਹੈ। ਸੋ ਸਾਰਾ ਕੁਝ ਜਿਹੜਾ ਜੀ ਇਹ ਕੰਟਰੋਲ ਕਰਨ ਦੀ ਜ਼ਰੂਰਤ ਹੈ ਔਰ ਮੋਦੀ ਸਾਹਿਬ ਇੱਥੇ ਧਿਆਨ ਉਹਨਾਂ ਨੇ 10 ਸਾਲ ਦੇ ਵਿੱਚ ਜਿੱਥੇ ਜਿੱਥੇ ਦਿੱਤਾ, ਜੋ ਕੰਮ ਕੀਤੇ ਦੱਸਣ ਉਹ। ਬਾਕੀ ਪ੍ਰਾਈਮ ਮਿਨਿਸਟਰ ਨੇ ਆਏ ਨੇ, ਉਹ ਮੁਬਾਰਕ ਹੈ ਜੀ।